ਪ੍ਰਧਾਨ ਸਾਡਾ ਵੀਰ, ਇਹਨਾਂ ਦਾ ਦਿਲੋਂ ਧੰਨਵਾਦ ਹੈ। ਆਹ ਬੁੱਢਣ ਬਰੀਆ ਕੀਤੂ ਕਬੱਡੀ ਕਬੱਡੀ ਕਰਦਾ ਹੋਇਆ ਮੈਦਾਨ ਦੇ ਵਿੱਚ ਬੁੱਕਦਾ ਫਿਰਦਾ ਹੈ। ਜੱਗੂ ਤਿਆਰ ਹੈ, ਆਹ ਨਾਲ ਕਹਿੰਦੇ ਨਿੰਮਾ ਮਾ ਵੀ ਤਿਆਰ ਹੈ। ਆ ਆਏ ਹਾਕਮ ਵਾਲੀਆ ਫੜਿਆ ਪੱਟ ਲੱਗਿਆ ਜ਼ੋਰ।
ਜੱਗੂ ਜੱਗੂ ਜੱਗੂ, ਆਓ ਰੈਂਬੋ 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 ਹੋ ਗਈ।
ਏ
ਆ ਆ ਆ ਆਓ ਸੋਹਣੀ ਖੇਡ ਕਬੱਡੀ ਦੀ।
ਇੰਦਰਜੀਤ ਬੰਨੀ ਸਵਰਗਵਾਸੀ ਭੁਪਿੰਦਰ ਸਿੰਘ ਦਾ ਪੁੱਤਰ, ਆਹ ਨੌਜਵਾਨ ਵੀ ਕਹਿੰਦੇ ਇਸ ਵੇ ਕਬੱਡੀ ਪਾ ਰਿਹਾ ਹੈ ਤੇ ਜਾਫੀ ਚਾਰ ਦੇ ਵਿੱਚੋਂ ਕਿਹੜਾ ਖਿਡਾਰੀ ਆ ਜੱਗੂ ਨੇ ਟਰਾਈ ਕੀਤੀ ਹੈ, ਇੱਕੋ ਇੱਕ ਲੱਭ ਲਈ।
ਏ ਬੱਲੇ ਬੱਲੇ ਬੱਲੇ, ਕਬੱਡੀ ਕਬੱਡੀ ਕਬੱਡੀ।
ਏ ਏ
ਆਓ ਸਾਹਮਣੇ
ਸਿਰਾ ਲੱਗ ਗਿਆ, ਆਓ ਸਿਰਾ ਲੱਗ ਗਿਆ ਡਰੇਸ਼ ਰਾਣਾ ਤੇ ਸੋਨੇ ਪ੍ਰਧਾਨ ਕਹਿੰਦੇ ਜੱਗੂ ਦੇ ਤਿੰਨ ਜੱਫਿਆਂ ਤੇ ਦੋ ਹਜ਼ਾਰ ਦਿੱਤਾ ਜਾਣਾ ਹੈ। ਪੁਆਇੰਟ ਹੋਰ ਸੀ, ਉਹ ਪੁਆਇੰਟ ਜਿਹੜਾ ਬਰਸਾਲਪੁਰ ਦੀ ਟੀਮ ਨੂੰ ਦਿੱਤਾ ਗਿਆ ਹੈ।
ਪ੍ਰੀਤ ਯੂਕੇ ਵੱਲੋਂ ਜੱਗੂ ਦੇ ਦੋ ਦੋ ਜੱਫੇ ਇੱਕ ਹਜ਼ਾਰ ਦੇ। ਬਈ ਕੋਚ ਨਾਲੇ ਪੈਸੇ ਫੜ ਲਓ ਆ ਕੇ ਰਾਜਿਆ।
ਪਰ ਇੰਦਰਜੀਤ ਬੰਨੀ ਬੁੱਕਦਾ ਫਿਰਦਾ ਆ, ਇੰਦਰਜੀਤ ਬੰਨੀ ਬੁੱਕਦਾ ਬੁੱਕਦਾ ਫਿਰਦਾ।
ਏ ਜੱਗੂ ਜੱਗੂ ਬੱਲੀ ਜੱਗੂ, ਬੱਲੇ ਬੱਲੇ।
ਆਓ ਜੱਗੂ ਤੇ ਬੰਨੀ, ਜੱਗੂ ਤੇ ਬੰਨੀ, ਆ ਬੱਲੇ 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 ਬੱਲੇ, ਸਿਰਾ ਸਿਰਾ ਸਿਰਾ, ਐਂਡ ਹੋ ਗਿਆ ਅੱਜ ਮਲੋਏ ਦੇ ਵਿੱਚ।
ਓ ਮਲੋਏ ਵਾਲਿਓ ਕਿੱਦਾਂ ਫੇਰ?
ਉਹ ਜੱਗੂ ਦਾ ਜੱਫਾ ਕਿੱਦਾਂ ਲੱਗਿਆ?
ਸਿਰਾ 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 ਹੋਈ ਜਾਂਦਾ, ਸਿਰਾ ਹੋਈ ਜਾਂਦਾ।
ਸਰਦਾਰ ਜਸਵੀਰ ਸਿੰਘ ਅੱਜ ਦੇ ਇਸ ਕਬੱਡੀ ਕੱਪ ਦੇ ਵਿੱਚ ਛੇ ਟੱਚ ਲੈ ਕੇ ਤਿੰਨ ਜੱਫੇ ਲਾ ਕੇ ਹਾਕਮ ਵਾਲੀਆ ਰੈਂਬੋ ਅੱਜ ਦੇ ਇਸ ਕਬੱਡੀ ਕੱਪ ਦਾ ਬੈਸਟ ਬਣ ਗਿਆ।
ਓਏ ਰੈਂਬੋ ਬੈਸਟ ਬਣ ਗਿਆ।